ਸਾਬੋ ਪ੍ਰਧਾਨ ਆਪਣੇ ਅਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਰਾਣਾ ਜੀ ਆਪਨੇ ਜਾਇਏ ਸੀ ਇੱਥੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ ਨਾਲ ਮੰਤਰੀ ਲਾਜਪਤ ਪੁਂਦਰ ਜੀ ਤੇ ਸਾਰੇ ਐਮਐਲਏ ਸਾਹਿਬ ਸੁਖਮਿਤ ਸਿੰਘ ਸੰਧੂ ਜੀ ਵੀ ਆਏ ਸੀ ਸਾਡੀਆਂ ਜਿੰਨੀਆਂ ਮੰਡੀਆਂ ਮੁਸ਼ਕਲਾਵਾਂ ਆਪਾਂ ਉਹਨਾਂ ਸਾਡੀਆਂ ਸੁਣੀਆਂ ਕਹਿੰਦੇ ਤੁਰੰਤ ਤੜਾ ਹੱਲ ਕਰਿਆ ਜਾਊਗਾ ਸਾਡੀਆਂ ਮੇਨ ਮੁਸ਼ਕਲਾ ਜਿਹੜੀਆਂ ਆਈਆਂ ਅਸੀਂ ਉਹ ਆਡੀਆਂ ਡਾਲੇ ਦੀ ਠੀਕ ਹੈ ਜੀ ਬਾਕੀ ਢਾਈ ਛਣ ਦਾਮੀ ਦਾ ਹੈ ਮੌਇਸਚਰ ਦਾ ਹੈਗਾ ਹੈ ਮੌਇਸਚਰ ਕੱਟਦਾ ਜਿਹੜਾ ਮੌਇਸਚਰ ਕੱਟ ਲੱਗਦਾ ਤੇ ਇਹ ਸਾਰੀਆਂ ਮੁਸ਼ਕਲੇ ਸਾਰੀਆਂ ਹੀ ਦੱਸੀਆਂ ਉਹਨਾਂ ਨੇ ਤੁਰੰਤ ਕਰ ਦੇਣੀ ਹੈ ਅੱਜ ਸਰ ਅੱਜ ਸਾਡੀ ਕਰਨਤਾਰਨ ਮੰਡੀ ਦੀ ਮੀਟਿੰਗ ਸੀ ਜਿਹੜੀ ਕਿ ਸਾਡੇ ਦਲਬਾਖ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ ਸਾਡੇ ਮਾਨਯੋਗ ਕੈਬਨਟ ਵਜ਼ੀਰ ਔਰ ਸਾਡੇ ਆੜਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ ਇਹਨਾਂ ਦੇ ਨਾਲ ਸਾਰੇ ਐਮਐਲਏ ਸਹਿਬਾਨ ਵੀ ਇੱਥੇ ਆਏ ਨੇ ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਨੇ ਸਾਡੀ ਆੜਤੀ ਐਸੋਸੀਏਸ਼ਨ ਤਰਨਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ 29/7 ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ ਜਿਹੜੇ ਮਸਲੇ ਉਹਦੇ 'ਚ ਹੱਲ ਹੋਏ ਨੇ ਉਹ ਵੀ ਅਸੀਂ ਸਾਰੇ ਆੜਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੇ ਸਾਡੇ 2-3 ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ ਭਾਵੇਂ ਉਹ 8.25% ਕਰਨ ਦਾ ਹੈ, EPF ਦਾ ਮਸਲਾ ਹੈ ਜਾਂ ਸਾਈਲੋ ਗਦਾਮਾਂ ਦਾ ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ। ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ, ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ। ਜੋ ਬੀਤੇ ਦਿਨੀ 10% ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜ਼ਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ ਉਹ 10% ਵਾਧਾ ਕੀਤਾ ਗਿਆ ਜਿਹਦੇ ਨਾਲ ਲਗਭਗ 100 ਕਰੋੜ ਰੁਪਈਆ ਜੀਰੀ ਦੇ ਵਿੱਚ ਤੇ 50 ਕਰੋੜ ਰੁਪਈਆ ਕਣਕ ਦੇ ਵਿੱਚ ਜਿਹੜਾ ਹੈ 150 ਕਰੋੜ ਰੁਪਈਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ ਇਹਦੇ ਨਾਲ ਹੀ ਕੁਝ ਇੱਕ ਦੋ ਲਫ਼ਜ਼ ਅਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ 2.5% ਦੀ ਟਾ ਕੇ ਅਪ ਟੂ 2.5% ਦਾ ਲਫ਼ਜ਼ ਪਾ ਚੁੱਕੇ ਸੀ ਜੋ ਮੰਤਰੀ ਜੀ ਨੇ ਦੱਸਿਆ ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ ਜੇ OTS ਸਕੀਮ ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ ਉਹ ਵੀ ਸਾਨੂੰ ਜਿਹੜਾ ਸਕਤੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੱਲ ਹੋਣ ਜਾ ਰਿਹਾ ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਸਦਾ ਸਰਵਨ ਸਿੰਘ ਤੁਨ ਸਾਹਿਬ ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜਤੀ ਯੂਨੀਅਨ ਦੇ ਪ੍ਰਧਾਨ ਸਰਦਾਰ ਜਸਵਿੰਦਰ ਮਾਨ ਜੀ ਦੇ ਧਿਆਨ ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ ਜਿਹੜੀਆਂ ਕਿਸਾਨਾਂ ਦੀਆਂ ਜਾਂ ਆੜਤੀਆਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਉਹ ਵੀ ਹੱਲ ਹੋਣਗੀਆਂ ਆ ਪਿਛਲੇ ਦਿਨੀ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 10% ਮਜ਼ਦੂਰੀ ਵਧੀ ਆ ਮਜ਼ਦੂਰਾਂ ਦੇ ਹੱਕੇ ਤੇ ਵੀ ਖੜੇ ਆ ਨਾਲ ਜਿਹੜੀ 2.5% ਦਾਮੀ ਦੀ ਗੱਲ ਚੱਲਦੀ ਆ ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ ਜਿਹੜੀ ਕਿ ਸੈਂਟਰ ਨੇ ਮੈਂ ਅਜੇ 46 ਰੁਪਏ ਕਰਤੀ ਆ ਪੌਣੇ 2 ਰੁਪਏ ਬੰਦੀ ਆ 46 ਰੁਪਈਆ ਦਾ 2425 ਰੁਪਏ ਕਣਕ ਦਾ ਭਾਅ ਹੀ ਉਹਦੇ ਹਿਸਾਬ ਦੇ ਨਾਲ ਵੇਖੀਏ ਤੇ 60 ਰੁਪਏ ਪੂਜ ਪੈਸੇ ਦਾਮੀ ਬੰਦੀ ਆ ਵੀ 14 ਰੁਪਏ ਦਾਮੀ ਕਿਵੈਂਟਲ ਦੇ ਪਿੱਛੇ ਢਾਤੀ ਆੜਤੀਆਂ ਦੀ ਹਮੇਸ਼ਾ ਮੰਗਾਈ ਹੁੰਦੀ ਆ ਤੇ ਮੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ ਮਜ਼ਦੂਰੀ ਵੀ ਵਾਧੀ ਆ ਤੇ ਉਸੇ ਤਰ੍ਹਾਂ ਚਲੋ ਦਾਮੀ ਇਹਨਾਂ ਦੀ 2.5% ਤੋਂ ਵਧਣੀ ਨਹੀਂ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ ਜਿਵੇਂ ਭਾਅ ਵੱਧਦਾ ਤੇ ਆੜਤੀਆਂ ਦੀ ਜਿਹੜੀ ਦਾਮੀ ਉਹ ਵੀ ਵਾਧੀ ਜਾਂਦੀ ਇਹ ਪਿਛਲੀ ਕਾਂਗਰਸ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਨਾਲ ਰਲ ਕੇ ਐਮੈਂਡਮੈਂਟ ਕਰਕੇ ਅਪ ਟੂ ਢਾਈ ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ ਅਪ ਟੂ ਢਾਈ ਦਾ ਮਤਲਬ ਵੀ 2.5% ਤੱਕ 2.5% ਤੱਕ ਤਾਂ ਕਰਤਾ 46 ਰੁਪਏ ਤੋਂ ਲੈ ਕੇ ਵੀ ਜਿਵੇਂ 60 ਰੁਪਏ ਕੁਝ ਪੈਸੇ ਬਾਨੇ ਉਹ 46 ਰੁਪਏ ਤੋਂ ਘਟ ਕੇ ਸੈਂਟਰ ਗਵਰਨਮੈਂਟ ਕੱਲਾ 1 ਰੁਪਿਆ ਵੀ ਦੇ ਸਕਦੀ ਹੈ 1% ਨਹੀਂ ਕੱਲਾ 1 ਰੁਪਿਆ ਇਹ ਤੇ ਆੜਤੀਆਂ ਨੂੰ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ ਯੂਨੀਅਨ ਇੱਕ ਕਰਨੀ ਪਊ ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਐ ਇਥੋਂ ਪੰਜਾਬ ਦੇ ਆਗੂਆਂ ਨੇ ਰਲ ਕੇ ਕਾਂਗਰਸ ਦੇ ਬੰਦਿਆਂ ਨੇ ਉਹ ਅਸੀਂ ਆਪਦੇ ਹੱਕ ਭੂਖ ਪੰਜਾਬ ਵਾਲੇ ਲੈਣਾ ਜਾਣਦੇ ਆ ਤੇ ਕਈ ਨਾ ਸਾਡੇ ਆਰਤੀਕੇ ਭਰਾ ਕਹਿ ਦਿੰਦੇ ਆ ਵੀ ਪੰਜਾਬ ਗਵਰਨਮੈਂਟ ਦੇ ਦੇ ਉਹ ਭਰਾ ਉਹ ਪੰਜਾਬ ਗਵਰਨਮੈਂਟ ਲਈ 50 100 ਕਰੋੜ ਰੁਪਈਆ ਕੋਈ ਏਡੀ ਵੱਡੀ ਅਮਾਉਂਟ ਨਹੀਂ ਗਈ ਪਰ ਗੱਲ ਸਹੇਦ ਹੀ ਨਹੀਂ ਗੱਲ ਪਏ ਦੀ ਆ ਅੱਗੇ ਪ੍ਰੋਕਿਊਰਮੈਂਟ ਦੇ ਵੇਲੇ ਜਿਹੜੀ ਸੀਸੀ ਲਿਮਟ ਜਾਰੀ ਹੁੰਦੀ ਆ ਉਹਦੇ ਚ ਹਰ ਸੀਜ਼ਨ ਦੇ ਵਿੱਚ 1000 ਕਰੋੜ ਰੁਪਈਆ ਪੰਜਾਬ ਗਵਰਨਮੈਂਟ ਪਾਉਂਦੀ ਆ ਤੇ ਜੇ ਆਪਾਂ ਇਹ ਵੀ 150 ਕਰੋੜ ਜਿਹੜਾ ਥਾਮੀ ਦਾ ਬੰਦਾ ਵਾ ਜਿਹੜੇ ਉਥਲੇ 14 ਰੁਪਈਆ ਨਾਲ ਬੰਦਾ ਉਹ ਜੇ ਤੇ ਪੰਜਾਬ ਗਵਰਨਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ ਉਹ ਕਹਿਣਗੇ ਕੋਨੀਆਂ ਇਹ ਭਾਰ ਚੱਲੀ ਜਾਂਦੇ ਆ ਅਗਲੀ ਵਾਰੀ ਸੀਸੀ ਲਿਮਟ ਅੱਪਤੀ ਕਰ ਦਿਓ ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬੰਦੇ ਸੈਂਟਰ ਤੋਂ ਲੈਣੇ ਆ ਈਪੀਐਫ ਜਿਹੜਾ ਸੈਂਟਰ ਗਵਰਨਮੈਂਟ ਕੱਢਦੀ ਆ ਉਹ ਈਪੀਐਫ ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ ਉਹ ਆਪਾਂ ਬੰਦ ਕਰਾਉਣਾ ਯਾਰ ਲੇਬਰ ਦਾਮੀ ਤੇ ਕਾਦਾ ਈਪੀਐਫ ਬੰਦਾ ਕੇਂਦਰ ਦਾ ਉਹ ਵੀ ਨਜਾਇਜ਼ ਕਟਿਆ ਜਾਂਦਾ ਮੁੜ ਕੇ ਵਾਪਸ ਨਹੀਂ ਆਉਂਦਾ ਬਹਾਨਾ ਇਹ ਹੁੰਦਾ ਵੀ ਇੱਕ ਵਾਰਾ ਕਟਾ ਦਿਓ ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ ਅਹੀਂ ਤੇ ਕੋਈ 2-4% ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ ਦੂਜਿਆਂ ਦਾ ਤੇ ਮੁੜ ਕੇ ਪੇ ¿Qué por? Portar...